ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮਾਨਸਾ ਜ਼ਿਲ੍ਹੇ ਦੇ ਪਿੰਡ ਮੀਰਪੁਰ ਕਲਾਂ ਵਿਖੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼/ਦੀ ਦਿਹਾੜਾ ਗੁਰੂ ਘਰ ਦੇ ਮੁੱਖ ਸੇਵਾਦਾਰ ਬਾਬਾ ਮੋਹਨ ਸਿੰਘ ਦੀ ਅਗਵਾਈ 'ਚ ਸਮੂਹ ਪਿੰਡ ਵਾਸੀਆਂ ਵੱਲੋਂ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਤੇ ਗੁਰੂ ਕਾ ਲੰਗਰ ਅਤੁੱਟ ਵਰਤਿਆ। ਸੰਗਤ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਵੱਡੀ ਗਿਣਤੀ 'ਚ ਹਾਜ਼ਰ ਸੰਗਤਾਂ ਨੇ ਗੁਰੂ ਘਰ ਮੱਥਾ ਟੇਕਿਆ। ਪਿੰਡ ਵਾਸੀਆਂ ਵੱਲੋਂ ਵਾਤਾਵਰਣ ਨੂੰ ਬਚਾਉਣ ਲਈ ਇਸ ਪਵਿੱਤਰ ਅਵਸਰ ਦੇ ਮੌਕੇ ਤੇ ਇੰਸਪੈਕਟਰ ਗੰਗਾ ਰਾਮ ਦੇ ਉੱਦਮ ਸਦਕਾ ਜੰਗਲਾਤ ਮਹਿਕਮੇ ਦੇ ਸਹਿਯੋਗ ਨਾਲ ਸਾਂਝੀਆਂ ਥਾਵਾਂ ਤੇ ਦਰਖਤ ਲਗਾਉਣ ਦਾ ਪ੍ਰੋਗਰਾਮ ਤੈਅ ਕੀਤਾ ਗਿਆ। ਹੈੱਡਮਾਸਟਰ ਹਰਭਜਨ ਸਿੰਘ ਜ਼ੈਲਦਾਰ ਨੇ ਰੁੱਖਾਂ ਦੀ ਮਨੁੱਖੀ ਜੀਵਨ ਵਿੱਚ ਅਹਿਮੀਅਤ ਬਾਰੇ ਵਿਸਥਾਰ ਨਾਲ ਦੱਸਿਆ। ਆਓ ਵੇਖਦੇ ਹਾਂ ਇੱਕ ਰਿਪੋਰਟ।
ਜਿਨ੍ਹਾਂ ਗੁਰਦੁਆਰੇ ਗੁਰਧਾਮਾਂ ਤੋਂ ਆਪ ਜੀ ਦੇ ਪਿਆਰੇ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਪਾਵਨ ਹਜ਼ੂਰ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਹੈ। ਸਤਿਗੁਰੂ ਮਹਾਰਾਜ ਜੀ, ਸਮੂਹ ਨਗਰ ਮੀਰਪੁਰ ਕਲਾਂ ਦੀ ਸਾਰੀ ਸੰਗਤ ਨੇ ਰਲ ਮਿਲ ਕੇ ਪਰਸੋਂ ਤੋਂ ਲੈ ਕੇ ਸਤਿਗੁਰੂ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਆਪ ਜੀਆਂ ਦੇ ਸ਼/ਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਮਹਾਰਾਜ ਜੀ ਅਨੁਸਾਰ ਕਰਵਾਏ। ਸਤਿਗੁਰੂ ਜੀ, ਆਪ ਜੀਆਂ ਦੀ ਬੜੀ ਰਹਿਮਤ ਕਿਰਪਾ ਦਾ ਸਦਕਾ ਇਸ ਵਕਤ ਗੁਰਬਾਣੀ ਆਦਿ ਤੋਂ ਮੱਧ, ਮੱਧ ਤੋਂ ਅੰਤ ਤੱਕ ਗੁਰਬਾਣੀ ਪੜ੍ਹ ਕੇ ਸੰਪੂਰਨ ਭੋਗ ਪਾਏ ਗਏ ਹਨ। ਸਤਿਗੁਰੂ ਮਹਾਰਾਜ ਜੀ, ਆਪ ਜੀ ਦੇ ਗ੍ਰੰਥਾਂ ਜਾਂ ਵਾਲੇ ਸਿੰਘਾਂ ਤੋਂ ਧੂਪ ਦੀ ਡਿਊਟੀ ਨਿਭਾਉਂਦਿਆਂ, ਸਮੁੱਚੇ ਨਗਰ ਦੀ ਸੰਗਤ ਤੋਂ ਮਹਾਰਾਜ ਜੀ ਆਪ ਜੀ ਦੀ ਸਮੁੱਚੀ ਸੇਵਾ ਨਿਭਾਉਂਦਿਆਂ ਮਹਾਰਾਜ ਜੀ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਸਤਿਗੁਰੂ ਜੀ ਹੋ ਗਈਆਂ ਹੋਣਗੀਆਂ। ਆਪ ਜੀਆਂ ਦੇ ਅਣਜਾਣ ਬੱਚੇ ਸੇਵਕ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਨਾਮ ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵਾਤਾਵਰਨ ਸਾਫ਼ ਨਹੀਂ ਰੱਖਿਆ, ਦਰਖਤਾਂ ਦੀ ਗਿਣਤੀ ਘੱਟ। ਜਿਉਂਦੇ ਰਹਿਣਾ ਤੇ ਹਵਾ ਚਾਹੀਦੀ ਹੈ ਸਾਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਅਸੀਂ ਇਸ ਦੇ ਦੋਸ਼ੀ ਹਾਂ ਜਿਹੜੇ ਅਸੀਂ ਬੈਠੇ ਹਾਂ ਕਿ ਅਸੀਂ ਸਾਡੇ ਆਉਣ ਵਾਲੇ ਬੱਚਿਆਂ ਤੋਂ ਹਵਾ ਖੋਹ ਲਈ, ਪਾਣੀ ਖੋਹ ਲਿਆ, ਧਰਤੀ ਨੂੰ ਗੰਧਲਾ ਕਰਤਾ ਤੇ ਜ਼ਹਿਰੀਲਾ ਕਰਤਾ। ਅਸੀਂ ਰੀਹਾਂ ਪਾਈਆਂ, ਸਾਡੀ ਪੀੜ੍ਹੀ ਨੇ ਪਾਈਆਂ, ਦਰਖਤ ਕੱਟੇ, ਸਾਡੀ ਪੀੜ੍ਹੀ ਨੇ ਕੱਟੇ। ਇਹ ਸਾਡਾ ਫਰਜ਼ ਵੀ ਬਣਦਾ ਹੈ ਕਿ ਜਾਂਦੇ ਜਾਂਦੇ ਅਸੀਂ ਇੱਕ ਸੁਨੇਹਾ ਤੁਹਾਨੂੰ ਲਾ ਦਈਏ ਤਾਂ ਕਿ ਜਿਹੜੀ ਆਹ ਜਨਰੇਸ਼ਨ ਬੈਠੀ ਹੈ, ਇਹਨਾਂ ਨੂੰ ਸਾਹ ਜ਼ਰੂਰੀ ਹੈ ਜਿਉਂਦੇ ਬੰਦੇ ਨੂੰ ਰਹਿਣ ਲਈ। ਸਾਹ 2 ਮਿੰਟ ਨਾ ਆਵੇ, ਬੰਦਾ ਡੈਥ ਹੋ ਜੂਗੀ। ਤਾਂ ਸਾਹ ਆਉਂਦਾ ਕਾਹਦੇ ਨਾਲ? ਆਕਸੀਜਨ ਨਾਲ। ਤੇ ਮਿਲਣੀ ਕਿੱਥੋਂ ਹੈ? ਦਰਖਤਾਂ ਤੋਂ।